ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮਜ਼੍ਹਬੀ ਸਿੰਘਾਂ ਦੀ ਗੁੱਡੀ ਆਈ ਹੈ ਜੀ ਆਪਣੇ ਕੋਲੇ। 29 ਕੁ ਸਾਲ ਉਮਰ ਹੈ ਭੈਣ ਦੀ ਤੇ ਬਿਲਕੁਲ ਗਰੀਬ ਘਰੋਂ ਆ ਜੀ। ਚੁੰਨੀ ਚੜ੍ਹਾਵਾ, ਜੇ ਮੰਨ ਕੇ ਚੱਲੋ ਮੈਨੂੰ ਅੱਜ ਵਧੀਆ ਮੁੰਡਾ ਮਿਲ ਗਿਆ, ਆਪਾਂ ਕੱਲ੍ਹ ਨੂੰ ਜਾ ਕੇ ਚੁੰਨੀ ਚੜ੍ਹਾਵਾ ਕਰ ਲਿਆਵਾਂਗੇ। ਤੇ ਮੁੰਡਾ ਚਾਹੇ ਜੱਟਾਂ ਦਾ ਹੋਵੇ, ਚਾਹੇ ਮਜ਼੍ਹਬੀ ਸਿੰਘਾਂ ਦਾ ਹੋਵੇ, ਚਾਹੇ ਮਿਸਤਰੀਆਂ ਦਾ ਹੋਵੇ, ਜਿਹੜੀ ਮਰਜ਼ੀ ਕਾਸਟ ਦਾ ਮੁੰਡਾ ਹੋਵੇ ਤੇ ਮੈਨੂੰ ਆਪਦਾ ਚਾਹੇ ਇਨਬਾਕਸ 'ਚ ਨੰਬਰ ਛੱਡ ਦਿਓ, ਚਾਹੇ ਕਮੈਂਟਾਂ 'ਚ ਨੰਬਰ ਛੱਡ ਦਿਓ। ਮੁੰਡਾ ਮੈਨੂੰ ਜਲਦੀ ਤੋਂ ਜਲਦੀ ਚਾਹੀਦਾ ਜੀ, 29 ਸਾਲ ਉਮਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਆਸਟ੍ਰੇਲੀਆ ਦੀ ਸਿਟੀਜ਼ਨ ਗੁੱਡੀ ਤੇ 87 ਦਾ ਜਨਮ ਹੈ ਭੈਣ ਦਾ ਤੇ ਲਵੇ ਉਹਦੇ ਹੈਗੀ ਆ 2 ਸਾਲ ਦੀ ਗੁੜੀਆ ਤੇ ਆਪਾਂ ਨੂੰ 7-8 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ ਹੈ। ਭੈਣ ਇੱਧਰ ਇੰਡੀਆ ਆਈ ਹੋਈ ਹੈ ਤੇ ਭੈਣ ਦੇ ਘਰ ਵਾਲੇ ਦੀ ਡੈਥ ਹੋ ਗਈ ਸੀ, ਇਸ ਲਈ ਆਪਾਂ ਨੂੰ ਵਧੀਆ ਚੰਗੇ ਪਰਿਵਾਰ ਦਾ ਮੁੰਡਾ ਚਾਹੀਦਾ ਜੀ 7-8 ਕਿੱਲਿਆਂ ਦੇ ਵਿੱਚ। ਤੇ ਨੰਬਰ ਨਾ ਛੱਡਿਆ ਕਰੋ ਤੇ ਜਰੂਰ ਮੇਰੇ ਨਾਲ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਮਿਸਤਰੀ ਸਿੰਘਾਂ ਦੀ ਕੁੜੀ ਆਈ ਹੈ। 95 ਦਾ ਬਾਇਓ ਡਾਟਾ ਕੁੜੀ ਦਾ ਤੇ ਵਧੀਆ ਹਾਈਟ ਹੈ ਕੁੜੀ ਦੀ, 5'6 ਹਾਈਟ ਹੈ। ਤੇ ਧਿਆਨ ਨਾਲ ਸੁਣ ਲਿਓ ਜੀ, ਕੁੜੀ ਮਿਸਤਰੀ ਸਿੰਘਾਂ ਦੀ ਹੈ ਤੇ ਆਪਾਂ ਨੂੰ ਮੁੰਡਾ ਜੱਟਾਂ ਦਾ ਵੀ ਚੱਲ ਜੂਗਾ। ਮੁੰਡੇ ਨੂੰ ਜ਼ਮੀਨ 2-4 ਕਿੱਲੇ ਆਉਂਦੀ ਹੋਵੇ ਤੇ ਪੜ੍ਹਾਈ ਹੋਵੇ ਵਧੀਆ, ਤੇ ਜਾਂ ਫਿਰ ਮੁੰਡਾ ਕੈਨੇਡਾ ਦੇ ਵਿੱਚ ਵਰਕ ਵੀਜ਼ੇ ਤੇ ਹੋਵੇ ਤੇ ਚਾਹੇ ਵਿਜ਼ਟਰ ਵੀਜ਼ੇ ਤੇ ਹੋਵੇ ਤੇ ਸੰਪਰਕ ਜ਼ਰੂਰ ਕਰੋ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਮਿਸਤਰੀ ਸਿੰਘਾਂ ਦੀ ਗੁੱਡੀ ਆਈ ਹੈ ਜੀ ਇੱਕ। 98 ਦਾ ਜਨਮ ਹੈ ਗੁੜੀਆ ਦਾ ਤੇ ਗੁੜੀਆ ਹੈਗੀ ਇੱਧਰ ਮੋਗੇ ਏਰੀਏ ਤੋਂ। ਉਹਨਾਂ ਨੂੰ ਚਾਹੀਦਾ ਮੁੰਡਾ ਮੁਲਾਜ਼ਮ ਹੋਵੇ ਜਾਂ ਫਿਰ ਮੁੰਡੇ ਦਾ ਆਪਦਾ ਕੰਮ ਹੋਵੇ, ਰਾਮਗੜ੍ਹੀਏ ਮਿਸਤਰੀਆਂ ਦਾ ਮੁੰਡਾ। ਤੇ ਉਹਨਾਂ ਵਾਸਤੇ ਆਪਾਂ ਨੂੰ ਮੁੰਡਾ ਕੋਈ ਆਪਦੇ ਕੰਮ ਕਰਨ ਵਾਲਾ ਹੋਵੇ। ਮੁੰਡਾ 1-2 ਸਾਲ ਕੁੜੀ ਤੋਂ ਵੱਡਾ ਚੱਲ ਜੂ, ਜ਼ਿਆਦੇ ਬੜਾ ਨਾ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਮੁਕਤਸਰ ਏਰੀਏ ਦੇ ਵਿੱਚੋਂ ਬਾਣੀਆਂ ਦੀ ਕੁੜੀ ਆਈ ਹੈ ਜੀ। ਬਾਣੀਆਂ ਦੀ ਕੁੜੀ ਹੈ ਤੇ ਪਹਿਲਾਂ ਭੈਣ ਦਾ ਹੋਇਆ ਹੋਇਆ ਡਿਵੋਰਸ ਤੇ ਉਮਰ ਹੈਗੀ ਹੈ 28 ਸਾਲ। ਆਪਾਂ ਨੂੰ ਮੁੰਡਾ ਜੱਟਾਂ ਦਾ ਹੋਵੇ ਚਾਹੇ ਬਾਣੀਆਂ ਦਾ ਹੋਵੇ। ਜੇ ਬਾਣੀਆਂ ਦਾ ਹੋਵੇ ਤਾਂ ਆਪਦਾ ਕੰਮ ਹੋਵੇ, ਜੇ ਜੱਟਾਂ ਦਾ ਹੋਵੇ ਤਾਂ 2-2.5 ਕਿੱਲੇ ਲਵੇ ਹੋਣ ਤੇ ਮੁੰਡਾ ਕੋਈ ਆਪਦਾ ਕੰਮ ਕਰਦਾ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਮੁਕਤਸਰ ਏਰੀਏ ਦੇ ਵਿੱਚੋਂ ਬਾਣੀਆਂ ਦੀ ਕੁੜੀ ਆਈ ਹੈ ਜੀ। ਬਾਣੀਆਂ ਦੀ ਕੁੜੀ ਹੈ ਤੇ ਪਹਿਲਾਂ ਭੈਣ ਦਾ ਹੋਇਆ ਹੋਇਆ ਡਿਵੋਰਸ ਤੇ ਉਮਰ ਹੈਗੀ ਹੈ 28 ਸਾਲ। ਆਪਾਂ ਨੂੰ ਮੁੰਡਾ ਜੱਟਾਂ ਦਾ ਹੋਵੇ ਚਾਹੇ ਬਾਣੀਆਂ ਦਾ ਹੋਵੇ। ਜੇ ਬਾਣੀਆਂ ਦਾ ਹੋਵੇ ਤਾਂ ਆਪਦਾ ਕੰਮ ਹੋਵੇ, ਜੇ ਜੱਟਾਂ ਦਾ ਹੋਵੇ ਤਾਂ 2-2.5 2.5 ਕਿੱਲੇ ਲਵੇ ਹੋਣ ਤੇ ਮੁੰਡਾ ਕੋਈ ਆਪਦਾ ਕੰਮ ਕਰਦਾ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਧੰਨਵਾਦ। ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਇੱਧਰ ਲੁਧਿਆਣੇ ਏਰੀਏ ਤੋਂ ਗੁੱਡੀ ਆਈ ਹੈ ਜੀ। ਤੇ ਗੁੱਡੀ ਥੋੜਾ ਜਿਹਾ ਪੱਬ ਦੱਬ ਕੇ ਤੁਰਦੀ ਹੈ ਤੇ ਥੋੜਾ ਜਿਹਾ ਪੈਰ ਤੇ ਨੁਕਸ ਹੈ ਭੈਣ ਦੇ, ਤੇ ਉਮਰ ਹੈਗੀ ਆ 28 ਕੁ ਸਾਲ। ਤੇ ਉਹਨਾਂ ਲਈ ਆਪਾਂ ਨੂੰ ਘਰ ਜਮਾਈ ਚਾਹੀਦਾ ਮੁੰਡਾ, ਜਿਹੜੇ ਕੋਈ ਦੋ ਸਕੇ ਭਾਈ ਹੋਣ, ਉਹਨਾਂ ਚੋਂ ਇੱਕ ਜਣਾ ਰਹਿ ਸਕਦਾ ਹੋਵੇ ਤੇ ਆਪਾਂ ਨੂੰ ਘਰ ਜਮਾਈ ਚਾਹੀਦਾ। ਘੱਟੋ ਘੱਟ ਮੁੰਡੇ ਕੋਲ 2.5 ਕੁ ਕਿੱਲੇ ਪੈਲੀ ਹੋਵੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇਹ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ ਜੀ ਤੇ ਕਿਸੇ ਤਰ੍ਹਾਂ ਦਾ ਮਜ਼ਾਕ ਨਾ ਉਡਾਇਓ, ਕਿਉਂਕਿ ਜਦੋਂ ਵੀ ਕੋਈ ਫੈਸਲਾ ਲੈਂਦਾ ਅਗਲਾ ਹਨਾ, ਤੇ ਇਕੱਲਾ ਬੰਦਾ ਤਾਂ ਡਿਪਰੈਸ਼ਨ 'ਚ ਵੀ ਚਲਿਆ ਜਾਂਦਾ। 65 ਕੁ ਸਾਲ ਦਾ ਅੰਕਲ ਆਇਆ ਆਪਣੇ ਕੋਲੇ ਤੇ ਵਧੀਆ ਕਰੋੜਾਂ ਖਰਬਾਂਪਤੀ ਬੰਦਾ ਹੈ ਤੇ ਬੱਚੇ ਉਹਦੇ ਅਮਰੀਕਾ ਦੇ ਵਿੱਚ ਸੈੱਟ ਨੇ, ਪੱਕੇ ਨੇ ਬੱਚੇ ਉੱਧਰ। ਤੇ ਅੰਕਲ ਵੀ ਕਦੇ ਕਦੇ ਜਾ ਆਉਂਦਾ, ਇੱਧਰ ਆ ਜਾਂਦਾ, ਕਦੇ ਚਲਿਆ ਜਾਂਦਾ। ਤੇ ਇੱਧਰ ਵੀ ਬਹੁਤ ਤਕੜਾ ਬਿਜ਼ਨਸਮੈਨ ਆ ਅੰਕਲ ਤੇ ਵਧੀਆ ਤਕੜੀ ਪ੍ਰਾਪਰਟੀ ਦਾ ਮਾਲਕ ਹੈ। ਤੇ ਆਪਾਂ ਨੂੰ ਉਹਦੇ ਲਈ ਲੇਡੀਜ਼ ਚਾਹੀਦੀ ਹੈ 40 ਤੋਂ ਉੱਤੇ, 40 ਤੋਂ ਉੱਤੇ ਹੋਵੇ ਉਮਰ 'ਚ, ਤੇ ਕਿਉਂਕਿ 50 ਦੀ ਤਾਂ ਫਿਰ ਬਾਹਲੀ ਬੁੜੀ ਹੋ ਜੂਗੀ। ਅੰਕਲ ਦੀ ਮਤਲਬ ਲੱਗਦਾ ਨਹੀਂ ਅੰਕਲ ਵੀ ਇੰਨਾ ਬੁੜਾ ਹੋਊਗਾ, ਵਧੀਆ ਤਕੜੇ ਘਰੋਂ ਹੈ ਜੀ। ਆਪਾਂ ਨੂੰ ਬੱਚੇ ਤੋਂ ਬਿਨਾਂ ਲੇਡੀਜ਼ ਚਾਹੀਦੀ ਹੈ ਤੇ ਜਿਹਦੇ ਕੋਲ ਕੋਈ ਆਪਣੀ ਭੈਣ ਹੈਗੀ ਹੈ ਇਹੋ ਜਿਹੀ ਲੇਡੀਜ਼, ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ, ਬੱਚਾ ਨਾ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤਾਂ ਕਿ ਇਸ ਅੰਕਲ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਧੰਨਵਾਦ ਜੀ।